ਮਾਨਯੋਗ ਸੀਐਮ ਸਾਹਿਬ ਜੀ ਇਹ ਜੁਗ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫੇਰ ਮਿਲੀ ਹੈ 3 ਕਿਜੀ 120 ਗ੍ਰਾਮ ਹਿਰੋਇਨ ਫੜੀ ਹੈ ਤਿੰਨ ਮੁਲਜ਼ਮ ਫੜੇ ਆ ਔਰ ਇਹ ਦੋ ਲੇਡੀਆਂ ਨੇ ਜੁੜੀਆਂ ਕਿ ਬੜੀ ਐਕਟਿਵਲੀ ਡਰਗ ਟ੍ਰੇਡ ਦੇ ਵਿੱਚ ਇਨਵੋਲਡ ਸਿਗੀਆਂ ਐਸੇ ਕਿ ਉਹ ਮੋਕਮਪੁਰਾ ਹਰਪ੍ਰਕਾਸ਼ ਸਿੰਘ ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਕੌਰ ਜਿਹੜੀ ਹੈ ਡਰਗ ਦਾ ਧੰਦਾ ਕਰੀ ਉਹਦੇ ਕੋਸ਼ਤ ਕੋਨਸਾਈਨਮੈਂਟ ਹੈ ਜਿਹਦੇ ਨੇ ਭਰਿਆ ਗਿਆ ਤੇ ਸਾਰੀ ਇਹ 10 ਕਿਜੀ 220 ਗ੍ਰਾਮ ਇਹੀ ਹੈ ਤੁਰ ਘਵਰ ਹੋਈ ਚੀ ਪੈਕਟ ਨੰਬਰ ਸਾਰੇ ਜਿਹਨੇ ਪਾਕਿਸਤਾਨ ਦੇ ਤੋਂ ਆਇਆ ਹੋਰ ਦਰਨੀ ਮਾਰਕੀਟ ਹੋਈ ਹੈ ਕਾਸਟ ਬੋਡਰ ਉੱਥੇ ਸੀ ਇੱਕ ਨੋਇ ਪਰਿਵਾਰ ਨੇ ਹਰਪ੍ਰੀਤ ਕੌਰ ਉਸਕਾਨ ਤੇ ਨੀਰਜ ਸਰਮਾ ਇਹ ਇਹ ਦੇ ਕੇ ਉਸਕਾਨ ਤੇ ਨੀਰਜ ਸਰਮਾ ਨੇ ਦੋਨੇ ਪੜੇਗੇ ਮੁਸਕਾਨ ਤੇ ਨਿਰੰਜਨ ਸ਼ਰਮਣੇ ਬ੍ਰੋਦਨ ਤੇ ਸਿਸਟਰ ਨੇ ਤੇ ਹਰ ਇੱਕ ਔਰਾਂ ਦੀ ਸਿਲਪ ਲੋਰ ਇਸ ਮੇਨ ਦਾ ਸਾਹਮਣੇ ਇਹ ਆਈ ਹੈ ਕਿ ਕ੍ਰਾਸ ਬਾਰਡਰ ਦੇ ਬੰਦੇ ਤੇ ਔਰਾਂ ਕ੍ਰਾਸ ਬਾਰਡਰ ਦੇ ਰਹਿਣ ਵਾਲੇ ਮੁਕੰਨਾਪੁਰ ਕੋ ਜਸ ਸਿੰਘ ਪੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰ ਇੱਕ ਤੁੰਪਾਈ ਦਾ ਹੋਰ ਹੈ ਇਹ ਸਾਰੇ ਇਹ ਬੰਦੇ ਜਿਹੜੇ ਤੁੰਪਾਈ ਮੁਕੰਨਾਪੁਰ ਹੈ ਜਿਹਦੇ ਰਹਿਣ ਵਾਲੇ ਹੈ ਉਹ ਤੋਂ ਲਿਆ ਕੇ ਇਹ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ ਤੇ ਅਰਸ਼ਦੀਪ ਤੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਆ ਵੇਚੀ ਜਾਂਦੀ ਸੀ ਸੋ ਇਹਦੇ ਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੈਂ ਨੇ ਔਰ ਫਾਈਨੈਂਸ਼ੀਅਲ ਐਂਗਲ ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ ਤਾਂ ਮੈਂ ਸਾਰੀ ਟੀਮ ਨੂੰ ਦਿਲੀ ਬੁਮਾਰਕ ਬਾਅਦ ਇੰਨਾ ਜਿਹੜਾ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ ਏਸੀਪੀ ਗਗਨਦੀਪ ਔਰ ਐਸਐਚਓ ਮੁਕੰਪੁਰਾ ਹਰਪ੍ਰ ਕਾਸ਼ ਸਿਵਾਨੀ ਦੀ ਟੀਮ ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਪਾਕਿਸਤਾਨ ਬੇਸ ਸਮਗਲਰ ਸਾਡੇ ਇੰਡੀਅਨ ਟੈਰੀਟਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ ਜਿਵੇਂ ਅਰਸ਼ਦੀਪ ਵਗੈਰਾ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ ਵਿੱਚ ਨਾਮਿਨੇਟ ਕੀਤਾ ਹੈ ਬਹੁਤ ਜਲਦੀ ਇਹ ਚ ਹੋਰ ਕੁਲਾਸੇ ਵੀ ਹੋਣਗੇ